ਇੱਕ ਨਿਹੰਗ ਸਿੰਘ ਨੇ ਮਹਿਲਾ ਜੱਜ ਤੇ ਹਮਲਾ ਕਰਨ ਦੀ ਕੀਤੀ ਕੋਸ਼ਿਸ਼, ਕੱਢ ਲਈ ਕਿਰਪਾਨ, ਮਾਰੇ ਲਲਕਾਰੇ, ਪਰ ਪੁਲਿਸ ਦੀ ਮੁਸ਼ਤੈਦੀ ਸਦਕਾ ਹੋ ਗਿਆ ਬਚਾਅ। ਜੀ ਹਾਂ, ਇਹ ਹੈਰਾਨੀਜਨਕ ਮਾਮਲਾ ਪਟਿਆਲਾ ਦੀ ਇੱਕ ਅਦਾਲਤ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨਿਹੰਗ ਸਿੰਘ ਦੇ ਵੱਲੋਂ ਮਹਿਲਾ ਜੱਜ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਨਿਹੰਗ ਸਿੰਘ ਦੇ ਵੱਲੋਂ ਅਦਾਲਤ ਵਿੱਚ ਦਾਖਲ ਹੋ ਕੇ ਕਿਰਪਾਨ ਕੱਢੀ ਗਈ ਹੈ, ਲਲਕਾਰੇ ਮਾਰੇ ਗਏ ਨੇ, ਪਰੰਤੂ ਜਿਹੜੀ ਇੱਥੇ ਪੁਲਿਸ ਸੀ ਉਸ ਦੀ ਮੁਸ਼ਤੈਦੀ ਦੇ ਕਾਰਨ ਬਚਾਅ ਹੋ ਗਿਆ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮਹਿਲਾ ਜੱਜ ਰੋਜ਼ਾਨਾ ਦੀ ਤਰ੍ਹਾਂ ਕੇਸਾਂ ਦਾ ਨਿਪਟਾਰਾ ਕਰ ਰਹੇ ਸਨ, ਸੁਣਵਾਈ ਕਰ ਰਹੇ ਸਨ, ਜਿਸ ਦੌਰਾਨ ਅੰਦਰ ਇੱਕ ਨਿਹੰਗ ਸਿੰਘ ਦਾਖਲ ਹੋ ਜਾਂਦਾ ਹੈ। ਉਸਨੇ ਅੰਦਰ ਦਾਖਲ ਹੋ ਕੇ ਕਿਰਪਾਨ ਕੱਢ ਲਈ ਤੇ ਨਾਲ ਲਲਕਾਰੇ ਮਾਰਨੇ ਵੀ ਸ਼ੁਰੂ ਕਰ ਦਿੱਤੇ, ਪਰੰਤੂ ਇੱਥੇ ਥਾਣਾ ਲਾਹੌਰੀ ਗੇਟ ਦੀ ਜਿਹੜੀ ਪੁਲਿਸ ਸੀ ਉਹ ਤੈਨਾਤ ਸੀ, ਉਸ ਦੇ ਵੱਲੋਂ ਇਸ ਨਿਹੰਗ ਸਿੰਘ ਨੂੰ ਰੋਕਿਆ ਗਿਆ ਤੇ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ ਹੈ, ਤਾਂ ਇਹ ਬਚਾਅ ਹੋ ਗਿਆ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਅਜੇ ਤੱਕ ਇਹ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਕਿ ਇਸ ਨਿਹੰਗ ਸਿੰਘ ਨੇ ਅਜਿਹਾ ਕਿਉਂ ਕੀਤਾ ਹੈ। ਇਹ ਅਜੇ ਜਾਂਚ ਦਾ ਵਿਸ਼ਾ ਹੈ ਕਿ ਅਜਿਹਾ ਕੀ ਕਾਰਨ ਰਿਹਾ ਹੈ ਜਿਸ ਦੇ ਕਾਰਨ ਇਸ ਨਿਹੰਗ ਸਿੰਘ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਮਾਹੌਲ ਬਿਲਕੁਲ ਸ਼ਾਂਤ ਸੀ। ਜਿਹੜੀ ਕਿ ਮਹਿਲਾ ਜੱਜ ਸਨ ਉਹ ਜਿਹੜੇ ਕੇਸ ਦਾ ਨਿਪਟਾਰਾ ਕਰ ਰਹੇ ਸਨ, ਉਸ ਦੀ ਸੁਣਵਾਈ ਕਰ ਰਹੇ ਸਨ। ਇਸੇ ਦੌਰਾਨ ਹੀ ਇਹ ਨਿਹੰਗ ਸਿੰਘ ਜਿਹੜਾ ਕਿ ਅਦਾਲਤ ਦੇ ਅੰਦਰ ਦਾਖਲ ਹੋਇਆ, ਉਸਨੇ ਅੰਦਰ ਵੜ ਕੇ ਜਿਹੜੀ ਕਿਰਪਾਨ ਕੱਢ ਲਈ, ਕਿਰਪਾਨ ਤਾਣ ਲਈ ਤੇ ਨਾਲ ਹੀ ਲਲਕਾਰੇ ਮਾਰਨੇ ਵੀ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਇਸਨੇ ਮਹਿਲਾ ਜੱਜ ਤੇ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਪੁਲਿਸ ਨੇ ਜਿਹੜੀ ਕਿ ਚੌਕਸੀ ਦਿਖਾਉਂਦੇ ਹੋਏ ਇਸ ਨੂੰ ਰੋਕਿਆ ਤੇ ਨਾਲ ਹੀ ਬਚਾਅ ਵੀ ਕਰ ਲਿਆ। ਪੁਲਿਸ ਦਾ ਕਹਿਣਾ ਹੈ ਕਿ ਇਸ ਨਿਹੰਗ ਸਿੰਘ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ ਹੈ, ਇਹ ਅਜੇ ਜਾਂਚ ਦਾ ਵਿਸ਼ਾ ਹੈ। ਪੁਲਿਸ ਉਸ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ ਕਿ ਆਖਿਰ ਉਸਨੇ ਅਜਿਹਾ ਕਿਉਂ ਕੀਤਾ। ਇਸ ਗੱਲ ਨੂੰ ਲੈ ਕੇ ਹਰ ਕੋਈ ਹੈਰਾਨ ਰਹਿ ਗਿਆ ਹੈ। ਜਦੋਂ ਸਾਰਾ ਮਾਹੌਲ ਸ਼ਾਂਤ ਸੀ, ਦੋਨੋਂ ਪਾਸਿਓਂ ਦੀ ਜਿਹੜੀਆਂ ਗੱਲਾਂ ਸਨ, ਦੋਨੋਂ ਪਾਸੇ ਦੇ ਜਿਹੜੇ ਬਿਆਨ ਸਨ, ਉਹ ਜੱਜ ਸਾਹਿਬਾ ਦੇ ਵੱਲੋਂ ਸੁਣੇ ਜਾ ਰਹੇ ਸਨ। ਕਿਸੇ ਵੀ ਪ੍ਰਕਾਰ ਦਾ ਕੋਈ ਤਕਰਾਰ ਨਹੀਂ ਸੀ ਹੋ ਰਿਹਾ, ਕੋਈ ਵੀ ਐਸੀ ਬਿਆਨਬਾਜ਼ੀ ਨਹੀਂ ਸੀ ਹੋ ਰਹੀ ਜਿਸ ਦੇ ਨਾਲ ਕੋਈ ਕਲੇਸ਼ ਜਾਂ ਝਗੜਾ ਪੈਦਾ ਹੋਵੇ ਜਾਂ ਫਿਰ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀ ਘਟਨਾ ਹੋਣ ਦਾ ਕੋਈ ਚਾਂਸ ਹੋਵੇ। ਅਚਾਨਕ ਹੀ ਇਹ ਨਿਹੰਗ ਸਿੰਘ ਜਿਹੜਾ ਅੰਦਰ ਦਾਖਲ ਹੋ ਗਿਆ, ਉਸਨੇ ਅੰਦਰ ਵੜਦੇ ਸਾਰ ਹੀ ਕਿਰਪਾਨ ਕੱਢੀ, ਆਪਣੀ ਕਿਰਪਾਨ ਤਾਣ ਲਈ, ਨਾਲ ਹੀ ਲਲਕਾਰੇ ਮਾਰਨੇ ਵੀ ਸ਼ੁਰੂ ਕਰ ਦਿੱਤੇ ਤੇ ਜਿਹੜੀ ਪੁਲਿਸ ਸੀ ਉਹ ਚੌਕਸ ਉੱਥੇ ਖੜੀ ਸੀ। ਪੁਲਿਸ ਨੇ ਇਸ ਨਿਹੰਗ ਸਿੰਘ ਨੂੰ ਤੁਰੰਤ ਹੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਜੱਜ ਸਾਹਿਬਾ ਨੂੰ ਇਸ ਹਮਲੇ ਤੋਂ ਬਚਾ ਲਿਆ ਹੈ। ਇੱਥੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਨਿਹੰਗ ਸਿੰਘ ਦੇ ਵੱਲੋਂ ਅਜਿਹਾ ਕਿਉਂ ਕੀਤਾ ਹੈ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਇਸ ਦੇ ਕੋਲੋਂ ਪੁੱਛ ਪੜਤਾਲ ਕਰ ਰਹੀ ਹੈ।